ਜਿਹਦੇ ਕੋਲ ਮਾਮੇ ਸ਼ਕਨੀ ਵਰਗਾ ਸਲਾਹਕਾਰ ਹੋਏਗਾ ਤਾਂ ਯਕੀਨਨ ਹਾਰ ਪੱਕੀ ਹੈ, ਤੇ ਜਿਹਦੇ ਕੋਲ ਸ਼੍ਰੀ ਕ੍ਰਿਸ਼ਨ ਜੀ ਦੀ ਸੋਚ ਵਰਗੀ ਸੋਚ ਵਾਲਾ ਸਲਾਹਕਾਰ ਹੋਏਗਾ ਤਾਂ ਯਕੀਨਨ ਉਹਨਾਂ ਦੀ ਜਿੱਤ ਵੀ ਪੱਕੀ ਹੈ। ਜਦੋਂ ਇਹ ਕਿਹਾ ਜਾ ਰਿਹਾ ਸੀ ਕਿ ਬੀਜੇਪੀ ਕਿਸੇ ਗਿਣਤੀ 'ਚ ਹੀ ਨਹੀਂ ਹੈ, ਸੀਟ ਜਿੱਤਣੀ ਤਾਂ ਬੜੀ ਦੂਰ ਦੀ ਗੱਲ, ਇਹਨਾਂ ਦੇ ਬੂਥ ਨਹੀਂ ਲੱਗਣੇ, ਤਾਂ ਪਰ ਇਹ ਸਾਰਾ ਚਮਤਕਾਰ ਕਿਵੇਂ ਹੋ ਰਿਹਾ? ਹੁਣ ਤਾਂ ਬੜੀ ਹਵਾ ਹੋ ਗਈ ਕਿ ਬੀਜੇਪੀ ਕਾਫੀ ਵੋਟ ਖਿੱਚ ਗਈ।
ਕਿ ਹਰ ਬੂਥ ਦੇ ਉੱਤੇ ਸਾਡਾ ਭਾਰਤੀ ਜਨਤਾ ਪਾਰਟੀ ਦਾ ਯੂਨਿਟ ਆ, ਚਾਹੇ ਉਹ ਪਿੰਡ ਹੋਣ, ਚਾਹੇ ਉਹ ਸ਼ਹਿਰ ਹੋਣ। ਭਾਰਤੀ ਜਨਤਾ ਪਾਰਟੀ ਦਾ ਹਰ ਕਾਰਜਕਰਤਾ ਆਪਣਾ ਬੂਥ ਲਗਾ ਕੇ ਚੋਣਾਂ ਦੇ ਵਿੱਚ ਪੂਰੀ ਜ਼ਿੰਮੇਵਾਰੀ ਨਾਲ, ਤਨਦੇਹੀ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਝੰਡੇ ਥੱਲੇ ਕੰਮ ਕਰ ਰਿਹਾ।
ਵੀ ਤੁਹਾਡੇ ਪੈਰਾਂ ਦੇ ਵਿੱਚ ਨਾ ਆਪਣਿਆਂ ਨੇ ਬਹੁਤ ਲੱਤਾਂ ਖਿੱਚੀਆਂ, ਤੁਹਾਡੇ ਪੈਰਾਂ 'ਚ ਕੰਡੇ ਬਹੁਤ ਬੀਜੇ ਗਏ, ਤੁਹਾਨੂੰ ਢਾਉਣ ਦੀ ਆਪਣਿਆਂ ਵੱਲੋਂ ਹੀ ਬੜੀ ਕੋਸ਼ਿਸ਼ ਹੋਈ ਹੈ, ਪਰ ਫਿਰ ਵੀ ਲੋਕ ਕਹਿ ਰਹੇ ਨੇ, ਤੁਹਾਡੀ ਪਾਰਟੀ ਦੇ ਬੰਦੇ ਕਹਿ ਰਹੇ ਨੇ ਕਿ ਸਦਕੇ ਜਾਈਏ ਹੀਰੇ ਵਾਲੀਏ ਦੇ, ਇੰਨਾ ਕੁਛ ਆਪਣੇ ਪਿੰਡੇ ਤੇ ਝੱਲ ਕੇ ਵੀ ਇਸ ਬੰਦੇ ਨੇ ਪਾਰਟੀ ਨੂੰ ਔਰ ਇੱਥੋਂ ਜਿਹੜਾ ਨਾ ਜਿਹੜੀ ਜਿੱਤ ਵਾਲੇ ਪਾਸੇ ਨੂੰ ਇਹਨਾਂ ਨੇ ਮੋੜ ਦਿੱਤਾ।
ਕਿਸੇ ਪਾਰਟੀ ਦੇ ਵਿੱਚ ਵੀ ਜੈ ਚੰਦ ਨਹੀਂ ਹੋਣੇ ਚਾਹੀਦੇ। ਕੋਈ ਵੀ ਪਰਿਸਥਿਤੀ ਹੋਵੇ, ਕੋਈ ਵੀ ਆਪਸ 'ਚ ਮਤਭੇਦ ਹੋਵੇ, ਕੋਈ ਉਹਦੇ ਮਨ ਦੇ ਵਿੱਚ ਗੱਲ ਹੋਵੇ, ਪਰ ਜਦੋਂ ਸਾਨੂੰ ਕੋਈ ਟਾਰਗੇਟ ਮਿਲਦਾ, ਅਸੀਂ ਸਾਰੇ ਇਕਜੁੱਟ ਹੋ ਕੇ, ਇਕਮੁੱਠ ਹੋ ਕੇ ਲੱਗਦੇ ਹਾਂ। ਸਾਰੇ ਮੇਰੇ ਸਰਕਲ ਪ੍ਰਧਾਨ, ਮੰਡਲ ਪ੍ਰਧਾਨ, ਮੋਰਚਾ ਪ੍ਰਧਾਨ, ਜੋ ਉਹਨਾਂ ਨੇ ਦਿਨ ਰਾਤ ਇੱਕ ਕੀਤਾ ਔਰ ਕਾਰਜਕਰਤਾ ਨੇ ਬੂਥ ਸਤਰ ਤੇ ਮਿਹਨਤ ਕੀਤੀ ਆ, ਮੈਂ ਉਹਨਾਂ ਦੇ ਅੱਗੇ ਸਿਰ ਝੁਕਾਉਂਦਾ।
ਪਰ ਕੀ ਕਾਰਨ ਹੈ ਕਿ ਤੁਹਾਡੀ ਲੱਤਾਂ ਖਿੱਚੀਆਂ ਜਾਂਦੀਆਂ ਸੀ, ਤੁਹਾਡਾ ਵਿਰੋਧ ਕਾਫੀ ਹੋ ਰਿਹਾ ਸੀ, ਉਹ ਨਾਰਾਜ਼ ਕਿਉਂ ਨੇ ਲੋਕ ਤੁਹਾਡੇ?
ਸਾਰੇ ਇਕੱਠੇ ਕੰਮ ਕਰ ਰਹੇ ਆ, ਪਾਰਟੀ ਦੇ ਝੰਡੇ ਥੱਲੇ ਕੰਮ ਕਰ ਰਹੇ ਆ ਔਰ ਮੈਂ ਇਹ ਸਮਝਦਾ ਕਿ ਇਲੈਕਸ਼ਨ ਦੇ ਦਰਮਿਆਨ ਸਾਰਿਆਂ ਨੇ ਇਕਮੁੱਠ ਹੋ ਕੇ, ਇਕਜੁੱਟ ਹੋ ਕੇ ਮਿਹਨਤ ਕੀਤੀ ਆ।
ਹਰ ਇੱਕ ਦੀ ਜ਼ੁਬਾਨ ਤੇ ਸਿਰਫ ਇੱਕੋ ਨਾਮ ਸੀ ਭਈ ਹੀਰੇ ਵਾਲੀਏ ਦੇ ਨਾਲ ਆਏ, ਹੀਰੇ ਵਾਲੀਏ ਦੇ ਨਾਲ, ਵਾਲੀਏ ਨਾਲ ਆਏ, ਵਾਲੀਏ ਸਾਹਿਬ ਨਾਲ ਆਏ, ਇਹ ਲਫ਼ਜ਼ ਹੀ ਬੋਲਦੇ ਸੀ। ਉਸ ਰੋਡ ਸ਼ੋਅ ਦਾ ਕੀ ਤਿਆਰੀ ਸੀ, ਕੀ ਰੋਡ ਮੈਪ ਸੀ?
ਭਾਰਤੀ ਜਨਤਾ ਪਾਰਟੀ ਦਾ ਵਾਹਿਦ ਇੱਕ ਐਸਾ ਇਸ ਇਲੈਕਸ਼ਨ ਦੇ ਵਿੱਚ ਰੋਡ ਸ਼ੋਅ ਹੋਇਆ ਜੋ ਇਤਿਹਾਸਕ ਬਣਿਆ।
ਕਿ ਇਹ ਰਸ਼, ਇਹ ਕਰਾਊਡ, ਇਹ ਮੋਟਰਸਾਈਕਲ, ਇਹ ਬਾਈਕ, ਇਹ ਜਨਤਾ ਘਰਾਂ ਚੋਂ ਕੱਢਣੀ, ਇੰਨੀ ਗਰਮੀ ਦੇ ਵਿੱਚ ਕੱਢਣੀ, ਕੋਈ ਖਾਲਾ ਜੀ ਦਾ ਵਾੜਾ ਤੇ ਨਹੀਂ ਹੁੰਦਾ।
ਸਾਰੇ ਭਾਰਤੀ ਜਨਤਾ ਪਾਰਟੀ ਦੇ ਸਰਕਲ ਪ੍ਰਧਾਨਾਂ ਤੋਂ ਲੈ ਕੇ ਬੂਥ ਸਤਰ ਤੱਕ, ਜ਼ਿਲ੍ਹਾ ਟੀਮ ਤੱਕ, ਸਾਰਿਆਂ ਨੂੰ ਦਿਲੋਂ ਮੁਬਾਰਕਬਾਦ ਦਿੰਦਾ ਕਿ ਉਹਨਾਂ ਨੇ ਇੰਨੀ ਤਨਦੇਹੀ ਦੇ ਨਾਲ ਵਰਕ ਕੀਤਾ ਕਿ ਉਹ ਰੋਡ ਸ਼ੋਅ ਨੂੰ ਇਤਿਹਾਸਕ ਬਣਾ ਦਿੱਤਾ।
ਅਕਸਰ ਇਲੈਕਸ਼ਨਾਂ ਤੋਂ ਇੱਕ ਦੋ ਦਿਨ ਪਹਿਲਾਂ ਪਰਚੀਆਂ ਦਾ ਸੀਨ ਚੱਲਦਾ, ਪੇਟੀਆਂ ਦਾ ਸੀਨ ਚੱਲਦਾ, ਕੁਝ ਹੋਰ ਸੀਨ ਵੀ ਚੱਲਦਾ। ਉਹ ਕਿੱਦਾਂ ਦਾ ਰਿਹਾ? ਕਿ ਜ਼ਿਆਦਾ ਖਰਚਾ ਹੋਇਆ ਕਿ ਹਿਸਾਬ ਦਾ ਹੀ?
ਅਸੀਂ ਰਾਜਨੀਤੀ ਕਰਨ ਆਏ ਹਾਂ ਕਿ ਅਸੀਂ ਆਪਣਾ ਪੱਟਾਂ ਤੇ ਥਾਪੀਆਂ ਮਾਰ-ਮਾਰ ਪ੍ਰਦਰਸ਼ਨ ਕਰਨ ਆਏ ਹਾਂ? ਰਾਜਨੀਤੀ ਨੂੰ ਕਿਸ ਔਰ ਲੈ ਗਏ ਹਾਂ?
ਕੱਲ 4 ਤਰੀਕ ਹੈ, ਭੰਗੜੇ ਕਿਹਦੇ ਨਾਂ ਤੇ ਪੈਣਗੇ ਤੇ ਲੱਡੂ ਕਿਹਦੇ ਨਾਂ ਤੇ ਵੰਡੇ ਜਾ ਸਕਦੇ?
ਭਾਰਤੀ ਜਨਤਾ ਪਾਰਟੀ ਵੱਡੀ ਜਿੱਤ ਦਰਜ ਕਰੇਗੀ ਲੋਕ ਸਭਾ ਗੁਰਦਾਸਪੁਰ ਸੀਟ।
ਤੇ ਇਹ ਵੀ ਕਹਿ ਦਿਓ ਨਾਲ ਕਿ ਕਿਤੇ ਇਕੱਲੇ ਬਹਿ ਕੇ ਸੋਚਿਓ ਵੀ ਅਸੀਂ ਕੀ ਨਹੀਂ ਕੀਤਾ ਤੇਰੇ ਲਈ।
ਇਹ ਮੇਰਾ ਕਹਿਣਾ ਨਹੀਂ ਬਣਦਾ, ਅਸੀਂ ਦਿਲੋਂ ਮਿਹਨਤ ਕੀਤੀ ਆ। ਹਰ ਕਾਰਜਕਰਤਾ ਨੂੰ ਚਾਹੀਦਾ, ਕਿਸੇ ਪਾਰਟੀ ਦੇ ਵਿੱਚ ਵੀ ਜੈ ਚੰਦ ਨਹੀਂ ਹੋਣੇ ਚਾਹੀਦੇ।
ਸਵਾਗਤ, ਤੁਸੀਂ ਜੁੜੇ ਹੋ NRI today ਦੇ ਨਾਲ ਤੇ ਮੈਂ ਹਾਂ ਰਿਸ਼ਪਾਲ ਸਿੰਘ। ਮਹਾਭਾਰਤ ਤੇ ਸਭ ਨੇ ਦੇਖੀ ਹੋਏਗੀ, ਕੌਰਵ ਤੇ ਪਾਂਡਵਾਂ ਦੀ ਸੈਨਾ ਦਾ ਵੀ ਤੁਹਾਨੂੰ ਸਭ ਨੂੰ ਪਤਾ ਹੋਏਗਾ ਤੇ ਅਖੀਰ ਤੇ ਪਾਂਡਵਾਂ ਦੀ ਜਿੱਤ ਦੇ ਬਾਰੇ ਵੀ ਤੁਸੀਂ ਜਾਣਦੇ ਹੋ।
ਕੌਰਵ ਇੰਨੇ ਤਾਕਤਵਰ ਹੋਣ ਦੇ ਬਾਵਜੂਦ ਵੀ, ਯਾਨੀ ਕਿ ਦੁਰਯੋਧਨ ਤੇ ਉਹਦੀ ਸੈਨਾ ਇੰਨੀ ਤਾਕਤਵਰ ਹੋਣ ਦੇ ਬਾਵਜੂਦ ਵੀ ਉਹ ਹਾਰ ਕਿਵੇਂ ਗਏ? ਤੇ ਪਾਂਡਵ ਜਿਨ੍ਹਾਂ ਦੇ ਕੋਲ ਗਿਣਤੀ ਦੇ ਯੋਧੇ ਸੀ, ਇਹ ਜਿੱਤ ਕਿਵੇਂ ਗਏ? ਇਤਿਹਾਸ ਕਹਿੰਦਾ ਕਿ ਉਹਨਾਂ ਦੇ ਕੋਲ ਸ਼੍ਰੀ ਕ੍ਰਿਸ਼ਨ ਜੀ ਸੀ, ਇਸ ਕਰਕੇ ਉਹ ਜਿੱਤ ਗਏ। ਜੀ ਹਾਂ, ਬਿਲਕੁਲ। ਪਰ ਇਹਦੇ ਨਾਲ ਰਣਨੀਤੀਕਾਰ, ਸਲਾਹਕਾਰ, ਇੱਕ ਪਾਸੇ ਸੀ ਮਾਮਾ ਸ਼ਕਨੀ, ਇੱਕ ਉਹਨਾਂ ਦਾ ਸਲਾਹਕਾਰ ਸੀ, ਉਹਨਾਂ ਨੂੰ ਲੈ ਡੁੱਬਾ, ਤੇ ਦੂਜਿਆਂ ਦੇ ਕੋਲ ਸੀ ਸ਼੍ਰੀ ਕ੍ਰਿਸ਼ਨ ਜੀ ਸਲਾਹਕਾਰ, ਔਰ ਉਹਨਾਂ ਦੀ ਐਡਵਾਈਸ ਤੇ ਚੱਲਦੇ ਹੀ, ਉਹਨਾਂ ਦੀ ਸਲਾਹ ਨਾਲ ਚੱਲੇ ਸੀ ਤੇ ਉਹ ਜਿੱਤ ਗਏ। ਇਹੀ ਹਾਲ ਮੌਜੂਦਾ ਦੌਰ ਦੀ ਇਲੈਕਸ਼ਨ ਦਾ ਵੀ ਹੋ ਰਿਹਾ। ਸੋ ਗੁਰਦਾਸਪੁਰ ਜ਼ਿਲ੍ਹੇ ਦੀ ਗੱਲ ਕਰਾਂ ਤਾਂ ਪੁਲਿਸ ਜ਼ਿਲ੍ਹੇ ਬਟਾਲਾ ਦੀ ਗੱਲ ਕਰਾਂ ਤਾਂ ਪੁਲਿਸ ਜ਼ਿਲ੍ਹਾ ਬਟਾਲਾ ਦੇ ਵਿੱਚ ਵੀ ਸੇਮ ਹੋਣ ਵਾਲਾ ਹੈ। ਜਿਹਦੇ ਕੋਲ ਮਾਮੇ ਸ਼ਕਨੀ ਵਰਗਾ ਸਲਾਹਕਾਰ ਹੋਏਗਾ ਤਾਂ ਯਕੀਨਨ ਹਾਰ ਪੱਕੀ ਹੈ, ਤੇ ਜਿਹਦੇ ਕੋਲ ਸ਼੍ਰੀ ਕ੍ਰਿਸ਼ਨ ਜੀ ਦੀ ਸੋਚ ਵਰਗੀ ਸੋਚ ਵਾਲਾ ਸਲਾਹਕਾਰ ਹੋਏਗਾ ਤਾਂ ਯਕੀਨਨ ਉਹਨਾਂ ਦੀ ਜਿੱਤ ਵੀ ਪੱਕੀ ਹੈ। ਸੋ ਐਸੀ ਹੀ ਇੱਕ ਸੋਚ ਦੇ ਧਨੀ ਸਾਡੇ ਨਾਲ ਨੇ, ਨਾਮ ਹੈ ਹੀਰਾ ਵਾਲੀਆ। ਵਾਲੀਆ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ ਬਿੱਟੂ ਜੀ, ਤੁਸੀਂ ਆਏ ਹੋ, ਤੁਹਾਡਾ ਬਹੁਤ ਬਹੁਤ ਮੈਂ ਸਵਾਗਤ ਕਰਦਾ NRI channel ਦਾ, ਔਰ ਤੁਸੀਂ ਬੜਾ ਵਰਕ ਕੀਤਾ ਇਲੈਕਸ਼ਨ ਦੇ ਦਰਮਿਆਨ, ਮੈਂ ਦੇਖਿਆ, ਤੁਹਾਡਾ ਬਹੁਤ ਬਹੁਤ ਸਵਾਗਤ।
ਵਾਲੀਆ ਸਾਹਿਬ, ਅਸੀਂ ਤੇ ਇਕੱਲਾ ਵਰਕ ਹੀ ਕੀਤਾ ਤੇ ਤੁਸੀਂ ਤੇ ਹਾਰਡ ਵਰਕ ਕੀਤਾ। ਤੁਹਾਡੇ ਤੇ ਬਹੁਤ ਵੱਡੀ ਜ਼ਿੰਮੇਵਾਰੀ ਸੀ ਪਿੰਡਾਂ ਦੇ ਵਿੱਚੋਂ ਵੋਟ ਕੱਢਣੀ, ਸ਼ਹਿਰਾਂ ਦੇ ਵਿੱਚੋਂ ਵੋਟ ਕੱਢਣੀ। ਜਦੋਂ ਇਹ ਕਿਹਾ ਜਾ ਰਿਹਾ ਸੀ ਕਿ ਬੀਜੇਪੀ ਕਿਸੇ ਗਿਣਤੀ 'ਚ ਹੀ ਨਹੀਂ ਹੈ, ਸੀਟ ਜਿੱਤਣੀ ਤਾਂ ਬੜੀ ਦੂਰ ਦੀ ਗੱਲ, ਇਹਨਾਂ ਦੇ ਬੂਥ ਨਹੀਂ ਲੱਗਣੇ, ਤਾਂ ਪਰ ਇਹ ਸਾਰਾ ਚਮਤਕਾਰ ਕਿਵੇਂ ਹੋ ਰਿਹਾ? ਹੁਣ ਤਾਂ ਬੜੀ ਹਵਾ ਹੋ ਗਈ ਕਿ ਬੀਜੇਪੀ ਕਾਫੀ ਵੋਟ ਖਿੱਚ ਗਈ।
ਬਿੱਟੂ ਜੀ, ਇਹ ਚਮਤਕਾਰ ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ। ਸਾਡੇ ਸੂਬੇ ਦੇ ਪ੍ਰਧਾਨ ਸੁਨੀਲ ਕੁਮਾਰ ਜਾਖੜ ਜੀ ਔਰ ਸਾਡੇ ਸੰਗਠਨ ਮਹਾਮੰਤਰੀ ਸ਼੍ਰੀ ਨਿਵਾਸਲੂ ਜੀ, ਸਾਨੂੰ ਐਸਾ ਸੁੰਦਰ ਢੰਗ ਦੇ ਨਾਲ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਹਰ ਕਾਰਜਕਰਤਾ ਨੂੰ ਵਰਕ ਕਰਵਾਇਆ ਕਿ ਸਾਡਾ ਸੰਗਠਨਾਤਮਕ ਢਾਂਚਾ ਇੰਨਾ ਸੁੰਦਰ ਵਰਕ ਕਰ ਰਿਹਾ ਕਿ ਹਰ ਬੂਥ ਦੇ ਉੱਤੇ ਸਾਡਾ ਭਾਰਤੀ ਜਨਤਾ ਪਾਰਟੀ ਦਾ ਯੂਨਿਟ ਆ, ਚਾਹੇ ਉਹ ਪਿੰਡ ਹੋਣ, ਚਾਹੇ ਉਹ ਸ਼ਹਿਰ ਹੋਣ। ਬਾਕੀ ਜੋ ਲੋਕ ਦਾਅਵੇ ਕਰਦੇ ਸੀ ਕਿ ਇਹਨਾਂ ਦਾ ਕੋਈ ਯੂਨਿਟ ਨਹੀਂ ਹੈ, ਇਹਨਾਂ ਦਾ ਕੋਈ ਗੱਲਬਾਤ ਨਹੀਂ ਹੈ, ਉਹ ਤੁਸੀਂ ਇਲੈਕਸ਼ਨ ਦਰਮਿਆਨ ਦੇਖ ਲਿਆ। ਤੁਸੀਂ ਹਰ ਬੂਥ ਤੇ, ਮੈਂ ਪਿੱਛੇ ਪਿੱਛੇ ਸੀ, ਸ਼ਾਇਦ ਤੁਸੀਂ ਅੱਗੇ ਅੱਗੇ ਹਰ ਬੂਥ ਤੇ ਪਹੁੰਚੇ ਹੋ ਔਰ ਤੁਸੀਂ ਦੇਖ ਲਿਆ ਕਿ ਭਾਰਤੀ ਜਨਤਾ ਪਾਰਟੀ ਦਾ ਹਰ ਕਾਰਜਕਰਤਾ ਆਪਣਾ ਬੂਥ ਲਗਾ ਕੇ ਚੋਣਾਂ ਦੇ ਵਿੱਚ ਪੂਰੀ ਜ਼ਿੰਮੇਵਾਰੀ ਨਾਲ, ਤਨਦੇਹੀ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਝੰਡੇ ਥੱਲੇ ਕੰਮ ਕਰ ਰਿਹਾ।
ਵਾਲੀਆ ਸਾਹਿਬ, ਅੱਜ ਜਿਹੜੀ ਰੌਣਕ ਤੁਹਾਡੇ ਚਿਹਰੇ ਤੇ ਹੈ ਨਾ, ਇਹ ਚਿਹਰੇ ਤੇ ਰੌਣਕ ਥੋੜ੍ਹੇ ਦਿਨ ਪਹਿਲਾਂ ਗਾਇਬ ਸੀ, ਕਿਉਂਕਿ ਉਦੋਂ ਤੁਸੀਂ ਸ਼ਾਇਦ ਬਹੁਤ ਜ਼ਿਆਦਾ ਹਾਰਡ ਵਰਕ ਦੇ ਵਿੱਚ ਸੀ, ਟੈਨਸ਼ਨ ਦੇ ਵਿੱਚ ਸੀ, ਉਦੋਂ ਇਹ ਰੌਣਕ ਨਹੀਂ ਸੀ ਚਿਹਰੇ ਤੇ। ਇਸ ਰੌਣਕ ਦਾ ਰਾਜ ਕੀ ਹੈ?
ਨਹੀਂ ਨਹੀਂ ਬਿੱਟੂ ਜੀ, ਗੱਲ ਇਹ ਆ ਕਿ ਮੇਰੇ ਚਿਹਰੇ ਤੋਂ ਰੌਣਕ ਕਦੀ ਵੀ ਗਾਇਬ ਨਹੀਂ ਰਹੀ, ਕਿਉਂਕਿ ਆਪਣੇ ਕੀਤੇ ਕੰਮ ਤੇ ਬਹੁਤ ਪੱਕਾ ਵਿਸ਼ਵਾਸ ਆ ਮੈਨੂੰ। ਮੇਰੇ ਕੋਲ ਜ਼ਿਲ੍ਹਾ ਅਧਿਅਕਸ਼ ਦੀ ਜ਼ਿੰਮੇਵਾਰੀ ਆ, ਭਾਵੇਂ ਉਹ ਜਿੱਡੀ ਵੱਡੀ ਜ਼ਿੰਮੇਵਾਰੀ ਮਰਜ਼ੀ ਆ, ਪਰ ਮੈਨੂੰ ਆਪਣੇ ਕਾਰਜਕਰਤਾ ਤੇ ਬਹੁਤ ਵੱਡਾ ਵਿਸ਼ਵਾਸ ਆ ਔਰ ਰੱਬ ਵਰਗਾ ਵਿਸ਼ਵਾਸ ਆ। ਇੰਨੀ ਮਿਹਨਤ ਕੀਤੀ ਸਾਰਿਆਂ ਦੇ ਨਾਲ, ਪੂਰੀ ਟੀਮ ਨੇ, ਜ਼ਿਲ੍ਹਾ ਬਟਾਲਾ ਦੀ ਪੂਰੀ ਟੀਮ ਨੇ ਇੰਨਾ ਦਿਲੋਂ ਦਿਨ ਰਾਤ ਇੱਕ ਕੀਤਾ ਕਿ ਹਰ ਜਗ੍ਹਾ ਰਾਤ ਦਿਨ ਦੌੜ ਦੌੜ ਕੇ ਪਾਰਟੀ ਵਾਸਤੇ ਕੰਮ ਕੀਤਾ ਔਰ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ, ਔਰ ਉਹ ਰੌਣਕ ਪਹਿਲਾਂ ਵੀ ਬਰਕਰਾਰ ਸੀ, ਹੁਣ ਵੀ ਬਰਕਰਾਰ।
ਔਰ ਸਾਡੇ ਤੱਕ ਵੀ ਕਾਫੀ ਰਿਪੋਰਟਾਂ ਆਈਆਂ ਵੀ ਤੁਹਾਡੇ ਪੈਰਾਂ ਦੇ ਵਿੱਚ ਨਾ ਆਪਣਿਆਂ ਨੇ ਬਹੁਤ ਲੱਤਾਂ ਖਿੱਚੀਆਂ, ਤੁਹਾਡੇ ਪੈਰਾਂ 'ਚ ਕੰਡੇ ਬਹੁਤ ਬੀਜੇ ਗਏ, ਤੁਹਾਨੂੰ ਢਾਉਣ ਦੀ ਆਪਣਿਆਂ ਵੱਲੋਂ ਹੀ ਬੜੀ ਕੋਸ਼ਿਸ਼ ਹੋਈ ਹੈ, ਪਰ ਫਿਰ ਵੀ ਲੋਕ ਕਹਿ ਰਹੇ ਨੇ, ਤੁਹਾਡੀ ਪਾਰਟੀ ਦੇ ਬੰਦੇ ਕਹਿ ਰਹੇ ਨੇ ਕਿ ਸਦਕੇ ਜਾਈਏ ਹੀਰੇ ਵਾਲੀਏ ਦੇ, ਇੰਨਾ ਕੁਛ ਆਪਣੇ ਪਿੰਡੇ ਤੇ ਝੱਲ ਕੇ ਵੀ ਇਸ ਬੰਦੇ ਨੇ ਪਾਰਟੀ ਨੂੰ ਔਰ ਇੱਥੋਂ ਜਿਹੜਾ ਨਾ ਜਿਹੜੀ ਜਿੱਤ ਵਾਲੇ ਪਾਸੇ ਨੂੰ ਇਹਨਾਂ ਨੇ ਮੋੜ ਦਿੱਤਾ।
ਦੇਖੋ, ਆਪਣੇ ਲੋਕਾਂ ਨੇ ਕੰਡੇ ਵਿਛਾਏ, ਇਹ ਮੈਂ ਐਸੀ ਚੀਜ਼ ਦਾ ਸੋਚਦਾ ਨਹੀਂ ਰੱਖਦਾ। ਗੱਲ ਇਹ ਆ ਕਿ ਕੁਝ ਲੋਕ ਹੁੰਦੇ ਨੇ, ਪਰ ਸਾਡੀ ਪਾਰਟੀ ਦੀ ਬਹੁਤ ਵਧੀਆ ਖੂਬਸੂਰਤੀ ਆ ਕਿ ਸਾਰੇ ਜਾਣੇ ਜਦੋਂ ਕੋਈ ਸਾਨੂੰ ਟਾਰਗੇਟ ਮਿਲਦਾ ਤੇ ਅਸੀਂ ਸਾਰੇ ਜਾਣੇ ਇਕਜੁੱਟ ਇਕਮੁੱਠ ਹੋ ਕੇ ਲੱਗ ਜਾਂਦੇ ਆ। ਸਾਨੂੰ ਆਪਣੇ ਯੂਨਿਟ ਤੇ ਪੂਰਾ ਵਿਸ਼ਵਾਸ ਹੁੰਦਾ, ਕਿਉਂਕਿ ਹਰ ਕਾਰਜਕਰਤਾ ਜਿੱਦਾਂ ਸੋਨਾ ਅੱਗ 'ਚ ਪਾ ਕੇ ਉਹ ਸੋਨਾ ਬਣਦਾ, ਕਈ ਕਈ ਵੱਡੇ ਟੈਂਪਰੇਚਰ ਤੇ ਪਾ ਕੇ ਉਹਨੂੰ ਤਪਾਇਆ ਜਾਂਦਾ ਤੇ ਫਿਰ ਉਹ ਸੋਨਾ ਬਣਦਾ। ਇੱਦਾਂ ਸਾਡੀ ਪਾਰਟੀ ਦਾ ਕਾਰਜਕਰਤਾ ਵੀ ਬਹੁਤ ਸਖਤ ਮਿਹਨਤ ਤੋਂ ਬਾਅਦ ਨਿਕਲ ਕੇ ਬਾਹਰ ਆਉਂਦਾ ਔਰ ਕੋਈ ਵੀ ਪਰਿਸਥਿਤੀ ਹੋਵੇ, ਕੋਈ ਵੀ ਆਪਸ 'ਚ ਮਤਭੇਦ ਹੋਵੇ, ਕੋਈ ਉਹਦੇ ਮਨ ਦੇ ਵਿੱਚ ਗੱਲ ਹੋਵੇ, ਪਰ ਜਦੋਂ ਸਾਨੂੰ ਕੋਈ ਟਾਰਗੇਟ ਮਿਲਦਾ, ਅਸੀਂ ਸਾਰੇ ਇਕਜੁੱਟ ਹੋ ਕੇ ਇਕਮੁੱਠ ਹੋ ਕੇ ਲੱਗਦੇ ਹਾਂ। ਪਰ ਮੈਂ ਇਹ ਵਿਸ਼ਵਾਸ ਰੱਖਦਾ ਕਿ ਜੋ ਮੇਰਾ ਜ਼ਿਲ੍ਹਾ ਬਟਾਲਾ, ਸਾਰੇ ਮੇਰੇ ਸਰਕਲ ਪ੍ਰਧਾਨ, ਮੰਡਲ ਪ੍ਰਧਾਨ, ਮੋਰਚਾ ਪ੍ਰਧਾਨ, ਜੋ ਉਹਨਾਂ ਨੇ ਦਿਨ ਰਾਤ ਇੱਕ ਕੀਤਾ ਔਰ ਕਾਰਜਕਰਤਾ ਨੇ ਬੂਥ ਸਤਰ ਤੇ ਮਿਹਨਤ ਕੀਤੀ ਆ, ਮੈਂ ਉਹਨਾਂ ਦੇ ਅੱਗੇ ਸਿਰ ਝੁਕਾਉਂਦਾ।
ਹੀਰਾ ਵਾਲੀਆ ਜੀ, ਤੁਸੀਂ ਕਿਹਾ ਕਿ ਸੋਨਾ ਤਪਦਾ ਤੇ ਕੁੰਦਨ ਬਣਦਾ ਹੈ, ਤੇ ਫਿਰ ਸੋਨਾ ਕਿੰਨਾ ਕੁ ਤਪਦਾ ਤੇ ਹੀਰਾ ਬਣਦਾ ਹੈ?
ਦੇਖੋ, ਇਹ ਫਤਵਾ ਲੋਕਾਂ ਨੇ ਦੇਣਾ ਹੁੰਦਾ। ਇਹ ਜਿਹੜਾ ਲੋਕਤੰਤਰ ਦੀ ਸਭ ਤੋਂ ਵੱਡੀ ਖੂਬਸੂਰਤੀ ਆ ਕਿ ਮਿਹਨਤ ਕੋਈ ਵੀ ਕਰੇ, ਪਾਰਟੀ ਦਾ ਜ਼ਿਲ੍ਹਾ ਅਧਿਅਕਸ਼ ਹੋਵੇ, ਸਟੇਟ ਅਧਿਅਕਸ਼ ਹੋਵੇ, ਰਾਸ਼ਟਰੀ ਅਧਿਅਕਸ਼ ਹੋਵੇ, ਮਿਹਨਤ ਸਾਰੇ ਕਰਦੇ ਨੇ ਔਰ ਹਰ ਕਾਰਜਕਰਤਾ ਬੂਥ ਸਤਰ ਤੇ ਆਪਣੇ ਹੱਥ ਦੇ ਵਿੱਚ ਪੂਰੀ ਕਮਾਨ ਲੈ ਕੇ ਉਸ ਦਿਨ ਬੂਥ ਤੇ ਲੜਾਈ ਲੜਦਾ। ਸਾਡੀ ਪਾਰਟੀ ਦੇ ਵਿੱਚ ਇੱਕ ਬਹੁਤ ਵੱਡਾ ਇਹ ਮੰਨਿਆ ਜਾਂਦਾ ਕਿ ਬੂਥ ਜੀਤਾ ਚੁਣਾਵ ਜੀਤਾ।
ਇਹ ਤਾਂ ਵਾਲੇ ਅਸੀਂ ਤੁਹਾਨੂੰ ਦੱਸਣਾ ਪਏਗਾ, ਕਿਉਂਕਿ ਹੁਣ ਜਨਤਾ ਜਿਹੜੀ ਹੈ ਉਹ ਸਵਾਲ ਉਹਨਾਂ ਦੇ ਨੇ, ਇਲੈਕਸ਼ਨਾਂ 'ਚ ਅਸੀਂ ਪੁੱਛ ਨਹੀਂ ਪਾਏ ਤੁਹਾਡੇ ਤੋਂ। ਹੀਰਾ ਵਾਲੀਆ ਕੰਮ ਕਰ ਰਿਹਾ ਨਿਸ਼ਠਾ ਦੇ ਨਾਲ, ਕੰਮ ਕਰ ਰਿਹਾ ਪ੍ਰਤਿਸ਼ਠਾ ਦੇ ਨਾਲ, ਕੰਮ ਕਰ ਰਿਹਾ ਪਾਰਟੀ ਦੇ ਲਈ, ਆਪਣੇ ਨਿੱਜੀ ਹਿੱਤਾਂ ਦੇ ਲਈ ਨਹੀਂ। ਅਸੀਂ ਤੁਹਾਨੂੰ ਬੜੀ ਜਗ੍ਹਾ ਤੇ ਦੇਖਦੇ ਹਾਂ ਕਿ ਤੁਸੀਂ ਨਿੱਜੀ ਤੌਰ ਤੇ ਵੀ ਪਾਰਟੀ ਦੇ ਲਈ ਇੱਕ ਕਹਿੰਦੇ ਨੇ ਕਿ ਰੇਂਜ ਤੋਂ ਬਾਹਰ ਹੋ ਕੇ ਵੀ ਕੰਮ ਕਰ ਜਾਂਦੇ ਹੋ ਕਈ ਵਾਰੀ ਦੇਖਿਆ। ਪਰ ਕੀ ਕਾਰਨ ਹੈ ਕਿ ਤੁਹਾਡੀ ਲੱਤਾਂ ਖਿੱਚੀਆਂ ਜਾਂਦੀਆਂ ਸੀ, ਤੁਹਾਡਾ ਵਿਰੋਧ ਕਾਫੀ ਹੋ ਰਿਹਾ ਸੀ, ਉਹ ਨਾਰਾਜ਼ ਕਿਉਂ ਨੇ ਲੋਕ ਤੁਹਾਡੇ ਤੋਂ?
ਨਹੀਂ, ਮੇਰੇ ਨਾਲ ਕੋਈ ਨਾਰਾਜ਼ ਨਹੀਂ ਗਾ। ਪਾਰਟੀ ਦੇ ਕੰਮ ਕਰਦਿਆਂ ਹਰ ਜਗ੍ਹਾ ਕਿਤੇ ਨਾ ਕਿਤੇ ਕੋਈ ਨਾ ਕੋਈ ਮਨ ਦੇ ਵਿੱਚ ਕਿਸੇ ਕਾਰਜਕਰਤਾ ਦੀ ਗੱਲ ਆਉਂਦੀ ਆ। ਮੇਰੀ ਕੋਈ ਨਾਰਾਜ਼ਗੀ ਮੇਰੇ ਨਾਲ ਨਹੀਂ ਗੀ।
ਨਹੀਂ, ਉਹ ਨਾਰਾਜ਼ਗੀ ਤੁਸੀਂ ਦੂਰ ਕਰ ਲਈ? ਉਹ ਸਾਰੇ ਮਿਲ ਗਏ ਨੇ, ਇਕੱਠੇ ਹੋ ਕੇ ਆ ਗਏ ਤੁਹਾਡੇ ਨਾਲ ਕਿ ਨਹੀਂ ਅਜੇ?
ਅਸੀਂ ਸਾਰੇ ਇਕੱਠੇ ਕੰਮ ਕਰ ਰਹੇ ਹਾਂ, ਪਾਰਟੀ ਦੇ ਝੰਡੇ ਥੱਲੇ ਕੰਮ ਕਰ ਰਹੇ ਹਾਂ ਔਰ ਮੈਂ ਇਹ ਸਮਝਦਾ ਕਿ ਇਲੈਕਸ਼ਨ ਦੇ ਦਰਮਿਆਨ ਸਾਰਿਆਂ ਨੇ ਇਕਮੁੱਠ ਹੋ ਕੇ, ਇਕਜੁੱਟ ਹੋ ਕੇ ਮਿਹਨਤ ਕੀਤੀ ਆ ਔਰ ਪਾਰਟੀ ਦੇ ਝੰਡੇ ਥੱਲੇ ਪਾਰਟੀ ਦੀ ਬੁਲੰਦੀ ਬਹੁਤ ਜ਼ਿਆਦਾ ਉੱਤੇ ਆਵੇ, ਉਸ ਨੂੰ ਦੇਖਦੇ ਹੋਏ ਸਾਰਿਆਂ ਨੇ ਕੰਮ ਕੀਤਾ।
ਅੱਛਾ, ਪੁਲਿਸ ਜ਼ਿਲ੍ਹਾ ਬਟਾਲਾ ਤੁਹਾਡੇ ਅੰਡਰ ਹੈ ਔਰ ਇਸ ਪੁਲਿਸ ਜ਼ਿਲ੍ਹਾ ਬਟਾਲਾ ਦੇ ਵਿੱਚ ਕੀ ਹਾਲਤ ਹੈ ਬੀਜੇਪੀ ਦੀ, ਕਿਹੋ ਜਿਹੇ ਨਤੀਜੇ ਆ ਸਕਦੇ ਨੇ? ਕਿਉਂਕਿ ਇਸ ਵੇਲੇ ਹੀਰਾ ਵਾਲੀਆ ਤੇ ਵੇਖੋ ਲੜਨਾ ਤੇ ਫੌਜ ਨੇ ਹੈ, ਨਾਂ ਤਾਂ ਹਮੇਸ਼ਾ ਵੇਖੋ ਜਰਨੈਲ ਦਾ ਹੀ ਹੋਣਾ। ਬੇਸ਼ੱਕ ਤੁਹਾਡੇ ਨਾਲ ਫਤਿਹ ਜੰਗ ਸਿੰਘ ਬਾਜਵਾ ਵੀ ਨੇ, ਅਸ਼ਵਨੀ ਸੇਖੜੀ ਵੀ ਨੇ, ਹੋਰ ਵੀ ਬਹੁਤ ਹੀ ਘੈਂਟ ਘੈਂਟ ਲੀਡਰ ਹੈ, ਸਾਰੇ ਤੁਹਾਡੇ ਨਾਲ ਚੱਲੇ ਨੇ। ਤਾਂ ਕੀ ਹਾਲਾਤ ਨੇ, ਕਿਸ ਤਰ੍ਹਾਂ ਲੱਗ ਰਿਹਾ?
ਨਹੀਂ, ਸਰਦਾਰ ਫਤਿਹ ਜੰਗ ਸਿੰਘ ਬਾਜਵਾ ਸਾਡੇ ਪ੍ਰਦੇਸ਼ ਦੇ ਉਪ ਅਧਿਅਕਸ਼ ਨੇ ਔਰ ਬਟਾਲਾ ਦੇ ਕਨਵੀਨਰ ਨੇ। ਸ਼੍ਰੀ ਅਸ਼ਵਨੀ ਸੇਖੜੀ ਜੀ, ਉਹ ਸਾਡੇ ਐਕਸ ਮਿਨਿਸਟਰ ਨੇ ਔਰ ਭਾਰਤੀ ਜਨਤਾ ਪਾਰਟੀ ਦੇ ਉਹ ਆਗੂ ਨੇ। ਬਹੁਤ ਮਿਹਨਤ ਦੇ ਨਾਲ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਕੰਮ ਕੀਤਾ ਔਰ ਉਹਨਾਂ ਨੇ ਪੂਰਾ ਮੇਰਾ ਸਹਿਯੋਗ ਕੀਤਾ ਵਾ ਔਰ ਹਰ ਕਾਰਜਕਰਤਾ ਦਾ ਰਲ ਕੇ ਸਾਰਿਆਂ ਨੇ ਸਹਿਯੋਗ ਕੀਤਾ ਕਿ ਪਾਰਟੀ ਦੀ ਕੋਈ ਵੀ ਕਿਤੇ ਕਿਤੇ ਜ਼ਰੂਰਤ ਪਈ ਹੈ, ਸਾਰੇ ਖੜ੍ਹੇ ਹੋਏ ਨੇ।
ਰੋਡ ਸ਼ੋਅ ਇੱਕ ਤੁਹਾਡਾ ਜਿਹੜਾ ਨਾ ਦੇਖਣੇ ਵਾਲਾ ਸੀਗਾ ਔਰ ਜਦੋਂ ਅਸੀਂ ਰੋਡ ਸ਼ੋਅ ਦੇ ਵਰਕਰਾਂ ਦੇ ਨਾਲ, ਜਿਹੜੇ ਰੋਡ ਸ਼ੋਅ ਕਰਨ ਵਾਲੇ ਸੀ, ਗੱਲ ਪੁੱਛੀ, ਗੱਲ ਕੀਤੀ ਉਹਨਾਂ ਦੇ ਨਾਲ ਵੀ ਹਾਂ ਬਈ ਕਿਵੇਂ, ਕਿੱਦਾਂ, ਕਿਹਨੇ ਭੇਜਿਆ, ਕਿਹਨੇ ਲਿਆ, ਹਰ ਇੱਕ ਦੀ ਜ਼ੁਬਾਨ ਤੇ ਸਿਰਫ ਇੱਕੋ ਨਾਮ ਸੀ, ਭਈ ਹੀਰੇ ਵਾਲੀਏ ਦੇ ਨਾਲ ਆਏ, ਹੀਰੇ ਵਾਲੀਏ ਦੇ ਨਾਲ, ਵਾਲੀਏ ਨਾਲ ਆਏ, ਵਾਲੀਆ ਸਾਹਿਬ ਨਾਲ ਆਏ, ਇਹ ਲਫ਼ਜ਼ ਹੀ ਬੋਲਦੇ ਸੀ। ਉਸ ਰੋਡ ਸ਼ੋਅ ਦਾ ਕੀ ਤਿਆਰੀ ਸੀ, ਕੀ ਰੋਡ ਮੈਪ ਸੀ ਸਰ?
ਉਹਦਾ ਇੱਕ ਕਾਰਨ ਹੁੰਦਾ ਰਿਸ਼ਪਾਲ ਜੀ, ਕਿਉਂਕਿ ਇੱਕ ਜ਼ਿਲ੍ਹਾ ਅਧਿਅਕਸ਼ ਦੀ ਜ਼ਿੰਮੇਵਾਰੀ ਹੁੰਦੀ ਆ ਕਿ ਸਾਰੇ ਸਰਕਲ ਪ੍ਰਧਾਨਾਂ ਦੇ ਨਾਲ, ਸਾਰੇ ਮੋਰਚਾ ਜ਼ਿਲ੍ਹਾ ਪ੍ਰਧਾਨਾਂ ਦੇ ਨਾਲ, ਸਾਰੇ ਬੂਥਾਂ ਦੇ ਪ੍ਰਧਾਨਾਂ ਦੇ ਨਾਲ ਇੱਕ ਫਿਕਸ ਕੀਤਾ ਜਾਂਦਾ, ਮੀਟਿੰਗ ਕੀਤੀ ਜਾਂਦੀ ਆ, ਕਿਉਂਕਿ ਉਹ ਇਲੈਕਸ਼ਨ ਦੇ ਦਰਮਿਆਨ ਸਭ ਤੋਂ ਵੱਡਾ ਇੱਕ ਇਤਿਹਾਸਕ ਪਲ ਹੁੰਦਾ ਇੱਕ ਰੋਡ ਸ਼ੋਅ। ਉਹ ਕੈਂਡੀਡੇਟ ਦੇ ਕੈਰੀਅਰ 'ਤੇ ਉਹ ਬਿਲਕੁਲ ਉਸ ਚੀਜ਼ ਨੂੰ ਦਰਸਾਉਂਦਾ ਕਿ ਇਹਦੇ ਸ਼ਕਤੀ ਪ੍ਰਦਰਸ਼ਨ ਦੇ ਵਿੱਚ ਕਿੰਨੀ ਤਾਕਤ ਆ। ਸੋ ਜਿੰਨੇ ਮੇਰੇ ਅੰਡਰ ਸਰਕਲ ਆਉਂਦੇ ਨੇ, ਜਿੰਨੇ ਯੂਨਿਟ ਆਉਂਦੇ ਨੇ, ਜਿੰਨੇ ਮੋਰਚੇ ਆਉਂਦੇ ਨੇ, ਉਹਨਾਂ ਸਾਰਿਆਂ ਨੇ ਦਿਨ ਰਾਤ ਮਿਹਨਤ ਕਰਕੇ ਉਸ ਰੋਡ ਸ਼ੋਅ ਨੂੰ ਕਾਮਯਾਬ ਕਰਨ ਦੇ ਲਈ ਮਿਹਨਤ ਕੀਤੀ ਔਰ ਉਸ ਰੋਡ ਸ਼ੋਅ ਨੂੰ ਭਾਰਤੀ ਜਨਤਾ ਪਾਰਟੀ ਦਾ ਵਾਹਿਦ ਇੱਕ ਐਸਾ ਇਸ ਇਲੈਕਸ਼ਨ ਦੇ ਵਿੱਚ ਰੋਡ ਸ਼ੋਅ ਹੋਇਆ ਜੋ ਇਤਿਹਾਸਕ ਬਣਿਆ। ਔਰ ਤੁਸੀਂ ਇਸ ਚੀਜ਼ ਦੇ ਗਵਾਹ ਹੋ, ਇੰਨੀ ਕੜਕਦੀ ਗਰਮੀ ਦੇ ਵਿੱਚ ਕਿਸੇ ਨੇ ਕੋਈ ਪਰਵਾਹ ਨਹੀਂ ਕੀਤੀ। ਸਵੇਰ ਤੋਂ 11 ਵਜੇ ਤੋਂ ਫਾਟਕ ਤੋਂ ਕੈਂਪ ਵਾਲੇ ਤੋਂ ਲੱਗੇ ਨੇ ਔਰ ਨਹਿਰੂ ਗੇਟ ਤੱਕ ਗਏ ਨੇ, ਪੈਦਲ ਚੱਲ ਕੇ ਗਏ ਨੇ, ਗੱਡੀਆਂ ਤੇ ਚੱਲ ਕੇ ਗਏ ਨੇ ਔਰ ਪੂਰਾ ਜੋਸ਼ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਦੇ ਵਿੱਚ ਔਰ ਸਾਰੀ ਪਾਰਟੀ ਅਸੀਂ ਇੱਕ ਗੱਡੀ ਦੇ ਵਿੱਚ ਖੜ੍ਹੇ ਸੀ ਔਰ ਕਾਰਿਆਕਰਤਾ ਦਾ ਜੋਸ਼ ਸੀ ਜੋ ਉਹ ਦੇਖਣ ਵਾਲਾ ਸੀ।
ਵਾਲੀਆ ਸਾਹਿਬ, ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਜਿਹੜੇ ਰੋਡ ਸ਼ੋਅ ਦੇ ਵਿੱਚ ਆਏ ਸੀ ਤੁਹਾਡੇ ਸਾਥੀ, ਬੀਜੇਪੀ ਦੇ ਵਰਕਰ ਆਏ ਸੀਗੇ, ਸਹਿਯੋਗੀ ਸੀ, ਉਹ ਸਾਰਾ ਇੰਤਜ਼ਾਮ, ਯਾਨੀ ਕਿ ਇਹ ਰਸ਼, ਇਹ ਕਰਾਊਡ, ਇਹ ਮੋਟਰਸਾਈਕਲ, ਇਹ ਬਾਈਕ, ਇਹ ਜਨਤਾ ਘਰਾਂ ਚੋਂ ਕੱਢਣੀ, ਇੰਨੀ ਗਰਮੀ ਦੇ ਵਿੱਚ ਕੱਢਣੀ, ਕੋਈ ਖਾਲਾ ਜੀ ਦਾ ਵਾੜਾ ਤੇ ਨਹੀਂ ਹੁੰਦਾ। ਉਹ 47 48 ਡਿਗਰੀ ਟੈਂਪਰੇਚਰ ਦੇ ਵਿੱਚ ਤੁਹਾਡੇ ਅੱਗੇ 3-4 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਜਾਂ 7 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਬਹੁਤ ਸਲੋਲੀ ਸਲੋਲੀ ਚੱਲ ਰਹੇ ਸੀਗੇ। ਮੇਰਾ ਕਹਿਣ ਦਾ ਭਾਵ ਕਿ ਉਹ ਲੋਕ, ਉਹ ਇਕੱਠ ਕਿਹਦੀ ਆਵਾਜ਼ ਤੇ ਆਏ?
ਦੇਖੋ, ਉਹ ਅਸੀਂ ਜਿਹੜਾ ਉਹ ਇਕੱਠ ਕੀਤਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਮੈਂ ਸਾਰਾ ਸ਼੍ਰੇਅ ਉਹ ਆਪਣੇ ਮੰਡਲ ਪ੍ਰਧਾਨਾਂ, ਆਪਣੇ ਮੋਰਚਾ ਪ੍ਰਧਾਨਾਂ, ਜੋ ਟੀਮ ਦੇ ਵਿੱਚ ਕੰਮ ਕਰ ਰਹੇ ਨੇ, ਉਹਨਾਂ ਨੇ ਰਾਤ ਦਿਨ ਮਿਹਨਤ ਕੀਤੀ ਆ, ਇੰਨੀ ਸਖਤ ਮਿਹਨਤ ਕੀਤੀ ਆ ਕਿ ਉਹਨਾਂ ਦੀ ਮਿਹਨਤ ਦਾ ਨਤੀਜਾ ਉਸ ਦਿਨ ਰੋਡ ਸ਼ੋਅ ਵਿੱਚ ਦਿਖਿਆ। ਔਰ ਤੁਸੀਂ ਇਹ ਗੱਲ ਦੇਖਣੀ ਸੀ, ਰੋਡ ਸ਼ੋਅ ਗਾਂਧੀ ਚੌਂਕ ਕ੍ਰੋਸ ਕਰ ਗਿਆ ਸੀ ਤੇ ਲਾਸਟ ਜਿਹੜਾ ਕਾਫਲਾ ਸੀ ਉਹ ਫਾਟਕ ਤੱਕ ਸੀ। ਫਾਟਕ ਤੋਂ ਵੀ ਪਿੱਛੇ ਤੁਸੀਂ ਇਹ ਨੋਟ ਕੀਤਾ, ਆਪਣੇ ਚੈਨਲ ਤੇ ਵੀ ਤੁਸੀਂ ਦਿਖਾਇਆ। ਔਰ ਮੈਂ ਆਪਣੇ ਸਾਰੇ ਕਾਰਜਕਰਤਾਵਾਂ ਨੂੰ, ਆਪਣੇ ਸਾਰੇ ਭਾਰਤੀ ਜਨਤਾ ਪਾਰਟੀ ਦੇ ਸਰਕਲ ਪ੍ਰਧਾਨਾਂ ਤੋਂ ਲੈ ਕੇ ਬੂਥ ਸਤਰ ਤੱਕ, ਜ਼ਿਲ੍ਹਾ ਟੀਮ ਤੱਕ, ਸਾਰਿਆਂ ਨੂੰ ਦਿਲੋਂ ਮੁਬਾਰਕਬਾਦ ਦਿੰਦਾ ਕਿ ਉਹਨਾਂ ਨੇ ਇੰਨੀ ਤਨਦੇਹੀ ਦੇ ਨਾਲ ਵਰਕ ਕੀਤਾ ਕਿ ਉਹ ਰੋਡ ਸ਼ੋਅ ਨੂੰ ਇਤਿਹਾਸਕ ਬਣਾ ਦਿੱਤਾ।
ਇਹ ਤੁਹਾਡੇ ਅਗਾੜੀ ਚੈਲੰਜ ਕੀ ਸੀ ਇਹਨਾਂ ਇਲੈਕਸ਼ਨਾਂ ਦੇ ਵਿੱਚ? ਕਿਸੇ ਨੂੰ ਤਾਂ ਚੈਲੰਜ ਸਮਝ ਕੇ ਚੱਲ ਰਹੇ ਸੀ, ਚੈਲੰਜ ਵੱਡਾ ਸੀਗਾ, ਉਹ ਚੈਲੰਜ ਹੈ ਕੀ ਸੀ?
ਚੈਲੰਜ ਸਾਡਾ ਇੱਕੋ ਹੀ ਹੁੰਦਾ, ਪਾਰਟੀ ਦੀ ਸਭ ਤੋਂ ਵੱਡੀ ਖੂਬਸੂਰਤੀ ਹੈ ਕਿ ਚੈਲੰਜ ਇੱਕ ਹੈ ਕਿ ਅਸੀਂ ਹਰ ਬੂਥ ਜਿੱਤੀਏ। ਤਾਂ ਮੈਨੂੰ ਪੂਰੀ ਆਸ ਆ ਕਿ ਸਾਡੀ ਟੀਮ ਨੇ ਵਰਕ ਕੀਤਾ, ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਕੰਮ ਕੀਤਾ। ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਚਾਹੇ ਉਹ ਛੋਟੇ ਨੇ, ਚਾਹੇ ਉਹ ਜਿੱਡੇ ਮਰਜ਼ੀ ਕਦਾਵਰ ਨੇਤਾ ਨੇ, ਅਸੀਂ ਸਾਰਿਆਂ ਨੇ ਭਾਰਤੀ ਜਨਤਾ ਪਾਰਟੀ ਵਾਸਤੇ ਦਿਨ ਰਾਤ ਇੱਕ ਕੀਤਾ ਔਰ ਅਸੀਂ ਹਰ ਬੂਥ ਤੇ ਜਿੱਤ ਪ੍ਰਾਪਤ ਕਰਾਂਗੇ।
ਅੱਛਾ, ਅਕਸਰ ਇਲੈਕਸ਼ਨਾਂ ਤੋਂ ਇੱਕ ਦੋ ਦਿਨ ਪਹਿਲਾਂ ਪਰਚੀਆਂ ਦਾ ਸੀਨ ਚੱਲਦਾ, ਪੇਟੀਆਂ ਦਾ ਸੀਨ ਚੱਲਦਾ, ਕੁਝ ਹੋਰ ਸੀਨ ਵੀ ਚੱਲਦਾ। ਉਹ ਕਿੱਦਾਂ ਦਾ ਰਿਹਾ ਕਿ ਜ਼ਿਆਦਾ ਖਰਚਾ ਹੋਇਆ ਕਿ ਹਿਸਾਬ ਦਾ ਹੀ ਹੈ?
ਨਹੀਂ ਨਹੀਂ, ਖਰਚੇ ਦਾ ਜਿਹੜਾ ਸਾਡਾ ਕਾਰਜਕਰਤਾ ਉਹ ਮਿਹਨਤ ਤੇ ਵਿਸ਼ਵਾਸ ਕਰਦਾ, ਦਿਨ ਰਾਤ ਮਿਹਨਤ ਕੀਤੀ ਹੈ। ਪਰ ਮੈਨੂੰ ਇੱਕ ਅਫਸੋਸ ਆ ਕਿ ਰਾਜਨੀਤੀ ਕਿਸ ਸਾਈਡ ਵੱਲ ਚਲੇਗੀ। ਤੁਸੀਂ ਇਸ ਰਾਜਨੀਤੀ ਨੂੰ ਸੁਣਿਆ ਹੋਣਾ, ਮੈਂ ਤੁਹਾਡੇ ਚੈਨਲਾਂ ਤੇ ਵੀ ਸੁਣਿਆ, ਹੋਰ ਚੈਨਲਾਂ ਤੇ ਵੀ ਸੁਣਿਆ। ਅਸੀਂ ਰਾਜਨੀਤੀ ਕਰਨ ਆਏ ਹਾਂ ਕਿ ਅਸੀਂ ਆਪਣਾ ਪੱਟਾਂ ਤੇ ਥਾਪੀਆਂ ਮਾਰ-ਮਾਰ ਪ੍ਰਦਰਸ਼ਨ ਕਰਨ ਆਏ ਹਾਂ? ਰਾਜਨੀਤੀ ਨੂੰ ਕਿਸ ਔਰ ਲੈ ਗਏ ਹਾਂ? ਤੁਸੀਂ ਇਲੈਕਸ਼ਨ ਲੜਨ ਆਏ ਹੋ, ਕੋਈ ਵੀ ਆਇਆ, ਕੋਈ ਵੀ ਕਿਸੇ ਪਾਰਟੀ ਦਾ ਵੀ ਆ, ਪਰ ਕੈਸੀ ਭਾਸ਼ਾ ਅਸੀਂ ਮਾਈਕ ਤੇ ਬੋਲ ਰਹੇ ਇੱਕ ਦੂਜੇ ਨੂੰ ਲਤਾੜਨ ਵਾਸਤੇ। ਇਲੈਕਸ਼ਨ 'ਚ ਚੱਲਦਾ, ਪਰ ਇੰਨਾ ਗਿਰਿਆ ਸਤਰ ਚੱਲਦਾ ਸੀ, ਉਹ ਪਹਿਲੀ ਵਾਰੀ ਦੇਖਣ ਨੂੰ ਬਟਾਲਾ ਵਿੱਚ ਮਿਲਿਆ।
ਕੱਲ੍ਹ 4 ਤਰੀਕ ਹੈ, ਭੰਗੜੇ ਕਿਹਦੇ ਨਾਂ ਤੇ ਪੈਣਗੇ ਤੇ ਲੱਡੂ ਕਿਹਦੇ ਨਾਂ ਤੇ ਵੰਡੇ ਜਾ ਸਕਦੇ?
ਮੈਂ ਸਿਰਫ ਤੇ ਸਿਰਫ ਮੈਂ ਕਿਸੇ ਦਾ ਮੁਕਾਬਲਾ ਕੋਈ ਨਹੀਂ ਮੰਨਦਾ। ਮੈਂ ਭਾਰਤੀ ਜਨਤਾ ਪਾਰਟੀ ਨੂੰ ਜਿੱਤ ਦੇ ਰੂਪ ਵਿੱਚ ਵੇਖ ਰਿਹਾ ਔਰ ਭਾਰਤੀ ਜਨਤਾ ਪਾਰਟੀ ਵੱਡੀ ਜਿੱਤ ਦਰਜ ਕਰੇਗੀ ਲੋਕ ਸਭਾ ਗੁਰਦਾਸਪੁਰ ਸੀਟ ਤੋਂ।
ਤੇ ਸੈਂਟਰ 'ਚ ਕੀ ਮੰਨਦੇ ਹੋ ਤੁਸੀਂ, ਤੇ ਜਿਹੜਾ ਤੁਹਾਡਾ ਨਾਅਰਾ ਸੀ ਅਬ ਕੀ ਬਾਰ 400 ਪਾਰ?
ਅਬ ਕੀ ਬਾਰ 400 ਪਾਰ, ਹੁਣ ਵੀ ਪੱਕਾ ਨਾਰਾ, ਅਬ ਕੀ ਬਾਰ 400 ਪਾਰ, ਅਬ ਕੀ ਬਾਰ, ਇਸ ਬਾਰ ਮੋਦੀ ਸਰਕਾਰ।
ਡਨ ਹੈ, ਕਲੀਅਰ ਹੈ।
Clear cut, clear cut.
ਸੋ ਇਹ ਸਨ ਸਾਡੇ ਨਾਲ ਜ਼ਿਲ੍ਹਾ ਪ੍ਰਧਾਨ ਹੀਰਾ ਵਾਲੀਆ ਜੀ। ਸੋ ਹੀਰਾ ਵਾਲੀਆ ਹੋਣਾਂ ਦੇ ਅੱਗੇ ਵੈਸੇ ਇਹ ਕੁਝ ਗੱਲਾਂ ਨੇ ਜਿਹੜੀਆਂ ਪਰਦੇ 'ਚ ਰੱਖ ਗਏ ਨੇ ਔਰ ਗੱਲੀਂ ਬਾਤੀਂ ਹਰ ਇੱਕ ਦੀ ਇੱਜ਼ਤ ਬਣਾ ਗਏ ਨੇ। ਜਿਨ੍ਹਾਂ ਜਿਨ੍ਹਾਂ ਨੇ ਵੀ ਇਹਨਾਂ ਦੀਆਂ ਲੱਤਾਂ ਖਿੱਚੀਆਂ ਨੇ, ਕੱਲੀਆਂ ਖਿੱਚੀਆਂ ਹੀ ਨਹੀਂ, ਇਹਨਾਂ ਦੇ ਪੈਰਾਂ 'ਚ ਕੰਡੇ ਵੀ ਕਾਫੀ ਖਿਲਾਰ ਦਿੱਤੇ ਸੀ। ਔਰ ਇੱਥੋਂ ਤੱਕ ਹੈ ਕਿ ਹੀਰਾ ਵਾਲੀਏ ਦੇ ਜਿਗਰੇ ਦੀ ਗੱਲ ਹੈ ਕਿ ਕਿੱਡੇ ਹੱਸ ਕੇ ਸਾਰੇ ਦਰਦ ਜਿਹੜੇ ਆਪਣੇ ਤੇ ਲੈ ਲਏ ਨੇ। ਔਰ ਇਹ ਤੇ ਮੈਂ ਤੇ ਇੱਕੋ ਗੱਲ ਕਹੂੰਗਾ ਕਿ ਹੀਰੇ ਵਾਲੀਆ ਜੀ ਕਹਿਣਾ ਚਾਹੁੰਦੇ ਹੋਣਗੇ ਪਰ ਕਿਹਾ ਨਹੀਂ, ਕਿ ਕਿਤੇ ਇਕੱਲੀ ਬਹਿ ਕੇ ਸੋਚੀਂ ਨੀ ਅਸੀਂ ਕੀ ਨਹੀਂ ਕੀਤਾ ਤੇਰੇ ਲਈ।
ਬਹੁਤ ਸੁੰਦਰ ਇੱਕ ਮੂਵੀ ਆ, ਉਹਦੇ ਵਿੱਚ ਲਫ਼ਜ਼ ਆ, "जीत जाएंगे हम, तू अगर संग है, ज़िंदगी हर कदम एक नई जंग है।"
दीप जला के हम रोशन कर देंगे उन अंगियारों को। ਇਹ ਹਰ ਕਾਰਜਕਰਤਾ ਸਾਡਾ ਇਹ ਗੱਲ ਜਾਣਦਾ ਵਾ ਔਰ ਉਹਨਾਂ ਨੇ ਦੀਪ ਜਲਾਇਆ ਹਰ ਜਗ੍ਹਾ। ਉਸ ਪ੍ਰਭੂ ਦੀ, ਰਾਮ ਦੀ ਕਿਰਪਾ ਹੋਏਗੀ ਔਰ ਜਿੱਤ ਪ੍ਰਾਪਤ ਕਰਾਂਗੇ।
ਪਰ ਇੱਕ ਲਾਈਨ ਫਿਰ ਹੋਰ ਵੀ ਬੋਲ ਦਿਓ, ਜੇ ਆਹ ਵੀ ਬੋਲਤੀ ਹੈ ਨਾ, ਤੇ ਇਹ ਵੀ ਕਹਿ ਦਿਓ ਨਾਲ ਕਿ ਕਿਤੇ ਇਕੱਲੇ ਬਹਿ ਕੇ ਸੋਚਿਓ ਵੀ ਅਸੀਂ ਕੀ ਨਹੀਂ ਕੀਤਾ ਤੇਰੇ ਲਈ।
ਇਹ ਮੇਰਾ ਕਹਿਣਾ ਨਹੀਂ ਬਣਦਾ, ਅਸੀਂ ਦਿਲੋਂ ਮਿਹਨਤ ਕੀਤੀ ਆ। ਹਰ ਕਾਰਜਕਰਤਾ ਨੂੰ ਚਾਹੀਦਾ ਕਿਸੇ ਪਾਰਟੀ ਦੇ ਵਿੱਚ ਵੀ ਜੈ ਚੰਦ ਨਹੀਂ ਹੋਣੇ ਚਾਹੀਦੇ। ਬਾਕੀ ਠੀਕ ਆ, ਸਾਰਾ ਕੰਮ ਕਰਨਾ ਜ਼ਰੂਰੀ ਆ, ਮਿਹਨਤ ਕਰਨੀ ਜ਼ਰੂਰੀ ਆ, ਜ਼ਿੰਮੇਵਾਰੀ ਆ, ਜ਼ਿੰਮੇਵਾਰੀ ਦਾ ਦੱਸਣਾ ਵੀ ਉਹ ਮੇਰੇ ਲਈ ਜ਼ਰੂਰੀ ਆ, ਕਿਉਂਕਿ ਜ਼ਿੰਮੇਵਾਰੀ ਦੇ ਵਿੱਚ ਚਾਹੇ ਕਮੀ ਹੋਵੇ ਚਾਹੇ ਵਾਧਾ ਮਿਲੇ, ਉਹ ਜ਼ਿਲ੍ਹਾ ਅਧਿਅਕਸ਼ ਦੀ ਜ਼ਿੰਮੇਵਾਰੀ ਹੁੰਦੀ ਆ। ਮੈਂ ਮਿਹਨਤ ਕੀਤੀ ਆ, ਬਾਕੀ ਉਸ ਪ੍ਰਭੂ ਦੇ ਹੱਥ।
ਸੋ ਵਾਲੀਆ ਸਾਹਿਬ ਦੱਸ ਚੁੱਕੇ ਨੇ ਕਿ ਜੈ ਚੰਦ ਹੋਣੇ ਨਹੀਂ ਚਾਹੀਦੇ, ਮਤਲਬ ਜੈ ਚੰਦ ਹੈਗੇ ਸੀ। ਸੀ ਤੋ ਮਤਲਬ ਚਲੋ ਅਸੀਂ ਤੇ ਜ਼ਰੂਰ ਕਵਾਂਗੇ ਕਿ ਪਾਰਟੀ ਲਈ ਬਈ ਤੁਸੀਂ ਵੀ ਸਾਰੇ ਜਾਣੇ ਜਿਹੜੇ ਆ ਨਾ, ਇਹਦਾ ਵਾਂਗ ਹੀ ਜਜ਼ਬਾ ਰੱਖਿਆ ਕਰੋ, ਕੁਰਬਾਨੀ ਦਾ, ਮਿਹਨਤ ਦਾ, ਹਰ ਇੱਕ ਤਰ੍ਹਾਂ ਦਾ ਜਜ਼ਬਾ ਰੱਖਿਆ ਕਰੋ। ਔਰ ਇਹ ਗੱਲ ਇਸ ਵਾਰ ਇਹਨਾਂ ਦਾ ਦਾਅਵਾ ਹੈ ਕਿ ਕੱਲ ਜਦੋਂ ਨਤੀਜੇ ਆਉਣਗੇ, ਢੋਲ ਵੱਜਣਗੇ, ਭੰਗੜੇ ਪੈਣਗੇ ਤੇ ਮੂੰਹ ਮਿੱਠੇ ਹੋਣਗੇ ਤਾਂ ਲੱਡੂ ਵੰਡੇ ਜਾਣਗੇ। ਤਾਂ ਉਹ ਕਹਿ ਰਹੇ ਨੇ ਕਿ BJP ਦੀ ਜਿੱਤ ਦੇ ਵੰਡੇ ਜਾਣਗੇ, ਦਿਨੇਸ਼ ਬੱਬੂ ਦੀ ਜਿੱਤ ਦੇ ਵੰਡੇ ਜਾਣਗੇ। ਇਹ ਦਾਅਵਾ ਕਰ ਰਹੇ ਨੇ ਹੀਰਾ ਵਾਲੀਆ, ਜ਼ਿਲ੍ਹਾ ਪ੍ਰਧਾਨ ਬਟਾਲਾ। ਪਰ ਕੱਲ ਦੇਖਾਂਗੇ ਕਿ ਨਤੀਜੇ ਕੀ ਨੇ। ਪਰ ਨਾਲ ਦੀ ਨਾਲ ਇਹ ਜ਼ਰੂਰ ਕਹਿ ਰਹੇ ਨੇ ਕਿ ਅਬ ਕੀ ਬਾਰ 400 ਪਾਰ, ਤੇ ਸਤਰਕ ਰਹਿਣਗੇ ਜੈ ਚੰਦਾ ਤੋਂ ਵੀ। ਵੇਖਦੇ ਰਹੋ ਹੱਕ ਸੱਚ ਦੀ ਆਵਾਜ਼, NRI today.